ਇੱਕ ਤਾਂ ਰਹਿਰਾਸ ਸਾਹਿਬ ਜੀ ਦਾ ਪਾਠ ਉਦੋਂ ਕਰਨਾ ਜਦੋਂ ਸੂਰਜ ਛਿਪ ਰਿਹਾ ਹੋਵੇ, ਛਿਪਿਆ ਨਾ ਹੋਵੇ, ਛਿਪ ਰਿਹਾ ਹੋਵੇ ਜਦੋਂ ਸੂਰਜ, ਉਦੋਂ ਰਹਿਰਾਸ ਸਾਹਿਬ ਜੀ ਦਾ ਪਾਠ ਪ੍ਰਾਰੰਭ ਕਰਨਾ। ਤੇ ਆਸਾ ਜੀ ਦੀ ਵਾਰ ਦੀ ਸਮਾਪਤੀ ਵੀ ਉਦੋਂ ਕਰਨੀ ਜਦੋਂ ਸੂਰਜ ਚੜ੍ਹ ਰਿਹਾ ਹੋਵੇ, ਚੜ੍ਹਿਆ ਨਾ ਹੋਵੇ, ਚੜ੍ਹ ਰਿਹਾ ਹੋਵੇ। ਇਹੋ ਹੀ ਸਬੱਬ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਕਿਧਰੇ ਰਹਿਰਾਸ ਸਾਹਿਬ ਜੀ ਦਾ ਪਾਠ 5, 5:15, 5:30 ਤੇ ਕਿਧਰੇ 7:30 ਵਜੇ ਵੀ ਰਹਿਰਾਸ ਸਾਹਿਬ ਜੀ ਦਾ ਪਾਠ ਹੁੰਦਾ। ਪੁਰਾਤਨ ਜਿਹੜੀ ਮਰਿਆਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਦਾਸ ਨੂੰ ਸਨਮਾਨਯੋਗ ਗੁਰਪੁਰਵਾਸੀ, ਸੱਚਖੰਡ ਵਾਸੀ ਗੁਰਮੁਖ ਪਿਆਰੇ ਪੂਰਨ ਗੁਰਸਿੱਖ ਮਹਾਤਮਾ ਸ਼੍ਰੀ ਮਾਨ ਸਿੰਘ ਸਾਹਿਬ, ਗਿਆਨੀ ਜਗਤਾਰ ਸਿੰਘ ਸਾਹਿਬ ਜੀ ਨੇ ਆਪਣੇ ਮੁਖ ਤੋਂ ਦੱਸੀ, ਉਹ ਇਹ ਕਿ ਪੁਰਾਤਨ ਦੌਰ ਵਿੱਚ ਜਿਹੜੇ ਗੁਰੂ ਗਰੀਬ ਨਿਵਾਜ ਮਹਾਰਾਜ ਦੇ ਵਜ਼ੀਰ ਗ੍ਰੰਥੀ ਸਿੰਘ ਸਾਹਿਬਾਨ ਹੋਇਆ ਕਰਦੇ ਸਨ, ਉਹ ਇਸ਼ਾਰਾ ਦਿੰਦੇ ਸਨ ਅਰਦਾਸੀਏ ਸਿੰਘ ਨੂੰ, ਮੇਵੜੇ ਨੂੰ। ਅਰਦਾਸੀਆ ਸਿੰਘ ਜੀ ਬਾਹਰ ਜਾਂਦੇ ਸਨ ਹਰ ਕੀ ਪੌੜੀ ਵਾਲੇ ਪਾਸੇ, ਤੇ ਉਹਨਾਂ ਨੇ ਬਾਹਰ ਵੇਖਣਾ ਕਿ ਸੂਰਜ ਛਿਪਣ ਵਾਲਾ ਹੋ ਗਿਆ, ਛਿਪਿਆ ਨਹੀਂ, ਤੇ ਉਹ ਸਿੰਘ ਸਾਹਿਬ ਜੀ ਨੂੰ ਇਸ਼ਾਰੇ ਨਾਲ ਸੀਸ ਹਿਲਾ ਕੇ ਕਹਿੰਦੇ ਕਿ ਹਾਂਜੀ, ਸਮਾਂ ਹੋ ਗਿਆ। ਫਿਰ ਸਿੰਘ ਸਾਹਿਬ ਜੀ, ਗ੍ਰੰਥੀ ਸਿੰਘ ਜੀ ਜੋ ਮਹਾਰਾਜ ਦੀ ਹਜ਼ੂਰੀ ਵਿੱਚ ਬਿਰਾਜਮਾਨ ਹੁੰਦੇ, ਗੁਰੂ ਕੇ ਵਜ਼ੀਰ, ਉਹ ਫਿਰ ਰਾਗੀ ਸਿੰਘ ਜੀ ਨੂੰ ਇਸ਼ਾਰਾ ਦਿੰਦੇ, ਫਿਰ ਰਾਗੀ ਸਿੰਘ ਜੀ ਸੋਦਰ ਦਾ ਕੀਰਤਨ ਪ੍ਰਾਰੰਭ ਕਰ ਦਿੰਦੇ, ਸੋਦਰ ਲਾ ਦਿੰਦੇ। ਇਸ ਤਰ੍ਹਾਂ 5-5 ਮਿੰਟ ਦੇ ਵਕਫੇ ਦੇ ਨਾਲ ਰਹਿਰਾਸ ਸਾਹਿਬ ਜੀ ਦਾ ਸਮਾਂ ਜਿਹੜਾ ਸੀ, ਉਹ ਸਾਧ ਸੰਗਤ ਜੀ ਹੋਇਆ ਕਰਦਾ।